ਤੁਸੀਂ ਕਿਹਾ ਸੀਗਾ ਕਿ ਮੇਰਾ ਚੋਣ ਦਾ ਨਿਸ਼ਾਨ, ਮੈਨੂੰ ਪੈਟਰੋਲ ਪੰਪ ਮਿਲੇਗਾ, ਸਾਰਿਆਂ ਨੂੰ ਪੈਟਰੋਲ ਪੰਪ ਲੈ ਕੇ ਦਾਂਗਾ।
ਬਿਲਕੁਲ ਨਹੀਂ, ਲੈ ਕੇ ਦਊਂਗਾ, ਸਸਤਾ ਕਰਾ ਕੇ ਦਊਂਗਾ ਪੈਟਰੋਲ।
ਪੈਟਰੋਲ ਕਿੱਦਾਂ ਸਸਤਾ?
ਮੈਂ ਕਰਾਉਂਗਾ, ਮੇਰੀ ਹਿੰਮਤ ਹੈ, ਤੁਹਾਨੂੰ ਕੀ ਲੈਂਦਾ?
ਨਹੀਂ, ਜੇ ਤੁਸੀਂ ਇੱਥੋਂ ਕਹੇ ਪੈਟਰੋਲ ਸਸਤਾ ਕਰਾਉਂਗਾ, ਅੰਮ੍ਰਿਤਸਰ ਤੋਂ ਆਟੋ ਰਿਕਸ਼ਾ ਮਿਲਿਆ ਉੱਥੇ।
ਨਹੀਂ ਲਾਲਾ ਜੀ, ਤੁਸੀਂ ਦੇਖੋ ਜੀ, ਮੇਰੀ ਹਿੰਮਤ ਹੈ ਲਾਈ, ਤੁਸੀਂ ਮੇਰੇ ਨਾਲ ਸਾਥ ਦਿਓ ਮੇਰਾ, ਮੈਂ ਸਰਕਾਰਾਂ ਨੂੰ ਕਹਿ ਕੇ ਸਰਕਾਰਾਂ ਨੂੰ ਜੋ ਮਰਜ਼ੀ ਕਰਾਉਂਗਾ।
ਕੋਈ ਆਪਣਾ ਮੈਨੀਫੈਸਟੋ ਜਾਂ ਤੁਸੀਂ ਆਪਣਾ
ਸਭ ਕੁਝ ਤਿਆਰ ਕੀਤਾ, ਸਾਡਾ ਮੈਨੂਫੈਕਚਰਿੰਗ ਚੋਰੀ ਕਰ ਲੈਣਾ ਜੇ ਆਪਾਂ ਦੱਸਤਾ।
ਨਹੀਂ, ਚੋਰੀ ਕਰ ਲੈਣਾ
4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ, ਮੈਂ ਇੰਡੀਆ ਨੂੰ ਅਮੀਰ ਕਰਨ ਦੀ ਹਿੰਮਤ ਰੱਖਦਾ।
ਤੁਸੀਂ ਕਹੇ ਮੈਂ ਤੁਸੀਂ ਕਹੇ ਮੈਂ ਜੇ 4 ਘੰਟੇ ਵਾਸਤੇ ਬਣਿਆ ਤਾਂ ਮੈਂ ਦੇਸ਼ ਬਦਲ ਦਾਂਗਾ।
ਛੋਟਾ ਜਿਹਾ ਕੰਮ ਹੈ। ਦੇਸ਼ ਅਮੀਰ ਕਰ ਦੂੰਗਾ, ਬਦਲਿਆ ਕਿਸੇ ਨਾਲ। ਦੇਖੋ ਮੈਂ ਸ਼ਕਤੀਮਾਨ ਆ ਲਓ। ਪ੍ਰਧਾਨ ਜੀ ਸਾਡੇ ਸਰਦਾਰ ਸੁੱਚਾ ਸਿੰਘ ਜੀ, ਆਓ ਪ੍ਰਧਾਨ ਜੀ।
ਮਹਾਰਾਜ, ਜਿੱਤ ਐਤਕੀ ਪੱਕੀ ਹੈ। ਇੱਕ ਇਮਾਨਦਾਰ ਹੋਣਹਾਰ ਜਿਹੜਾ ਬੰਦਾ ਆ, ਉਹਨੂੰ ਤੁਸੀਂ ਪਛਾਣੋ, ਪਛਾਣ ਲਓ ਜਲੰਧਰ ਨਿਵਾਸੀਓ, ਜਲੰਧਰ ਦਾ ਨਕਸ਼ਾ ਬਦਲਿਆ ਜਾਣਾ ਹੈ ਹੁਣ।
ਪਰ ਕੀ ਕਾਰਨ ਹੈ ਵੀ ਜੇ ਜਿੱਤ ਤੁਹਾਨੂੰ ਪਤਾ ਪੱਕੀ ਹੈ ਤੇ ਸ਼ਕਤੀਮਾਨ ਦੇ ਅਵਤਾਰ ਵਿੱਚ ਆਉਣ ਦੀ ਕੀ ਲੋੜ?
ਸ਼ਕਤੀਮਾਨ ਮਤਲਬ ਇੱਕਦਮ ਹੀ ਤੁਹਾਡੇ ਹਾਜ਼ਰ ਹੋ ਜਾਏਗਾ ਸੇਵਾ ਵਾਸਤੇ। ਇਹ ਤਾਂ ਸ਼ਕਤੀਮਾਨ ਬਣਿਆ ਵਾ। ਇਹਦਾ ਕੋਈ ਹੈਗਾ ਆਪਣਾ ਨਿਯਮ ਹੈਗਾ ਕਿ ਜਿਹੜਾ ਯਾਦ ਕਰੇਗਾ ਉਹਦੇ ਕੋਲ ਪਹੁੰਚ ਜਾਏਗਾ।
ਨਹੀਂ, ਕਿੱਦਾਂ ਘੁੰਮ ਕੇ ਪਹੁੰਚਣਗੇ, ਕਿੱਦਾਂ?
ਵੱਜ ਜਾਏਗਾ, ਕਿੱਧਰੋਂ ਵੱਜ ਜਾਏਗਾ, ਘੁੰਮ ਕੇ ਤੁਹਾਡੇ ਚਰਨਾਂ 'ਚ।
ਨਹੀਂ, ਘੁੰਮ ਕੇ ਪਹੁੰਚਣਗੇ ਜਾਂ ਕਿੱਦਾਂ ਪਹੁੰਚਣਗੇ?
ਦੱਸੀ ਜਾਂਦੇ, ਘੁੰਮ ਕੇ ਪਹੁੰਚਾਂਗੇ।
ਤੇ ਹੁਣ ਨੀਟੂ ਸ਼ਟਰਾਂ ਵਾਲਾ ਇੱਕ ਵਾਰ ਫਿਰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੌਰਾਨ ਚੋਣ ਮੈਦਾਨ ਵਿੱਚ ਉਤਰਿਆ ਹੈ ਤੇ ਸ਼ਕਤੀਮਾਨ ਦਾ ਅਵਤਾਰ ਧਾਰ ਕੇ ਚੋਣ ਪ੍ਰਚਾਰ ਕਰ ਰਿਹਾ ਹੈ। ਕੀ ਕਹਿ ਰਿਹਾ ਹੈ ਹਮੇਸ਼ਾ ਸੁਰਖੀਆਂ ਵਿੱਚ ਰਹਿਣ ਵਾਲਾ ਨੀਟੂ ਸ਼ਟਰਾਂ ਵਾਲਾ, ਦੇਖੋ ਤੇ ਸੁਣੋ ਇਸ ਵੀਡੀਓ ਦੇ ਅੰਦਰ। AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ।
ਤੁਹਾਡੇ ਵਾਸਤੇ ਆਇਆ ਤੇ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ, ਤੁਹਾਡੀ ਬੜੀ ਮਿਹਰਬਾਨੀ ਹੋਊਗੀ।
ਨਹੀਂ, ਪਰ ਜੇ ਸ਼ਕਤੀਮਾਨ ਦੇ ਰੂਪ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੇਗੀ ਇਸ ਕਰਕੇ?
ਹਾਂਜੀ, ਜ਼ਰੂਰ ਮਿਲੇਗੀ ਕਾਮਯਾਬੀ।
ਤੇ ਤੁਹਾਡਾ ਜਾਂ ਤੁਸੀਂ ਜਿਹੜੀ ਇਸ ਵੇਲੇ ਜਿਹੜੇ ਤਿੰਨ ਜਗ੍ਹਾ ਤੋਂ ਤੁਸੀਂ ਕਹਿੰਦੇ ਸੀ ਕਾਗਜ਼ ਭਰਨੇ ਆ, ਇੱਕ ਜਲੰਧਰ ਤੋਂ, ਇੱਕ ਵਾਰਾਣਸੀ ਤੋਂ ਤੇ ਇੱਕ ਉੱਥੋਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਮੇਰੀ ਵਾਈਫ ਆ ਜੀ, ਜਲੰਧਰ ਤੋਂ ਵੀ ਮੈਂ, ਤੇ ਮੈਨੂੰ ਮੋਦੀ ਸਾਹਿਬ ਨੇ ਫਾਈਲ ਭਰਨ ਤੋਂ ਰੋਕਿਆ ਗਿਆ ਜੀ।
ਜਲੰਧਰ ਤੋਂ ਤੁਹਾਨੂੰ ਜਿਹੜਾ ਹੈਗਾ ਤੁਹਾਨੂੰ ਮਿਲਿਆ ਸੀ ਨਿਸ਼ਾਨ ਪੈਟਰੋਲ ਪੰਪ।
ਹਾਂਜੀ।
ਤੇ ਅੰਮ੍ਰਿਤਸਰ ਤੋਂ ਤੁਹਾਡੀ ਪਤਨੀ ਨੂੰ ਕਿਹੜਾ ਮਿਲਿਆ?
ਉਹਨਾਂ ਨੂੰ ਆਟੋ ਰਿਕਸ਼ਾ ਮਿਲਿਆ ਜੀ, ਉਹਨਾਂ ਦਾ 25 ਨੰਬਰ ਬਟਨ ਹੈ ਜੀ।
ਤੇ ਤੁਸੀਂ ਕਿਹਾ ਸੀਗਾ ਕਿ ਮੇਰਾ ਚੋਣ ਦਾ ਨਿਸ਼ਾਨ, ਮੈਨੂੰ ਪੈਟਰੋਲ ਪੰਪ ਮਿਲੇਗਾ, ਸਾਰਿਆਂ ਨੂੰ ਪੈਟਰੋਲ ਪੰਪ ਲੈ ਕੇ ਦਾਂਗਾ।
ਬਿਲਕੁਲ ਨਹੀਂ, ਲੈ ਕੇ ਦਊਂਗਾ, ਸਸਤਾ ਕਰਾ ਕੇ ਦਊਂਗਾ ਪੈਟਰੋਲ।
ਪੈਟਰੋਲ ਕਿੱਦਾਂ ਸਸਤਾ?
ਮੈਂ ਕਰਾਉਂਗਾ, ਮੇਰੀ ਹਿੰਮਤ ਹੈ, ਤੁਹਾਨੂੰ ਕੀ ਲੈਂਦਾ?
ਨਹੀਂ, ਜੇ ਤੁਸੀਂ ਇੱਥੋਂ ਕਹੇ ਪੈਟਰੋਲ ਸਸਤਾ ਕਰਾਉਂਗਾ, ਅੰਮ੍ਰਿਤਸਰ ਤੋਂ ਆਟੋ ਰਿਕਸ਼ਾ ਮਿਲਿਆ ਉੱਥੇ।
ਨਹੀਂ ਲਾਲਾ ਜੀ, ਤੁਸੀਂ ਦੇਖੋ ਜੀ, ਮੇਰੀ ਹਿੰਮਤ ਹੈ ਲਾਈ, ਤੁਸੀਂ ਮੇਰੇ ਨਾਲ ਸਾਥ ਦਿਓ ਮੇਰਾ, ਮੈਂ ਸਰਕਾਰਾਂ ਨੂੰ ਕਹਿ ਕੇ ਸਰਕਾਰਾਂ ਨੂੰ ਜੋ ਮਰਜ਼ੀ ਕਰਾਉਂਗਾ। ਮੈਂ ਪੈਟਰੋਲ ਪੰਪ ਵਿੱਚ ਪੈਟਰੋਲ ਵੀ ਸਸਤਾ ਕਰਾਉਂਗਾ ਔਰ ਜਿਹੜਾ ਲੁਧਿਆਣਾ ਦਾ ਟੋਲ ਟੈਕਸ ਮਹਿੰਗਾ ਵਾ, ਉਹ ਸਸਤਾ ਕਰਾਉਂਗਾ।
ਤੇ ਅੰਮ੍ਰਿਤਸਰ ਤੋਂ ਤੁਸੀਂ ਜੇ ਤੁਹਾਡੀ ਪਤਨੀ, ਉਹਨਾਂ ਨੇ ਕੀ ਦਾਅਵੇ ਜਿਹੜੇ ਕੀਤੇ ਉਹ?
ਦੇਖੋ, ਹਜੇ ਸਾਨੂੰ ਉੱਧਰ ਦਾ ਪ੍ਰਚਾਰ ਦਾ ਮੌਕਾ ਨਹੀਂ ਮਿਲਿਆ, ਕੱਲ੍ਹ ਉੱਧਰ ਪ੍ਰਚਾਰ ਸਾਡਾ ਚੱਲੇਗਾ।
ਤੇ ਵਾਰਾਣਸੀ ਤੋਂ ਤੁਸੀਂ ਤੁਹਾਡਾ ਕੀ?
ਦੇਖੋ, ਵਾਰਾਣਸੀ ਵਿੱਚ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ ਸੀ ਕਿ ਸੋਮਵਾਰ ਮੋਦੀ ਸਾਹਿਬ ਨੇ ਰੈਲੀ ਕਰਤੀ, ਮੰਗਲਵਾਰ ਫਾਰਮ ਜਮ੍ਹਾਂ ਕਰਨ ਆ ਗਏ, ਉੱਥੇ ਤੇ ਉਹਨਾਂ ਨੇ ਟਾਈਮ ਦਿੱਤਾ ਨਹੀਂ ਸਾਨੂੰ।
ਤੁਸੀਂ ਕਿਹੜੇ ਮੁੱਦੇ ਲੈ ਕੇ ਨਿਕਲੇ ਹੋ?
ਦੇਖੋ, ਲੋਕ ਕਈ ਸਮੱਸਿਆ, ਬੜੀਆਂ ਸਮੱਸਿਆ, ਲੋਕੀ ਬੜੇ ਪਰੇਸ਼ਾਨ ਆ ਔਰ ਕੋਈ ਕਿਸੇ ਸੁਣਵਾਈ ਨਹੀਂ ਹੋ ਰਹੀ। ਲੋਕ ਇੰਨੇ ਪਰੇਸ਼ਾਨ ਆ। ਲੋਕਤੰਤਰ ਖਤਮ ਕਰਨ ਦੀ ਬਜਾਏ ਇਹ ਲੀਡਰ ਜਿਹੜੇ ਨਾ ਸਾਡੇ ਰਸਤੇ ਦੇ ਕਾਂਟੇ ਬਣੀ ਜਾਂਦੇ ਆ। ਤੇ ਆਪਾਂ ਨੂੰ ਦੱਸਣਾ ਚਾਹੁੰਦੇ ਹਾਂ, ਆਪਾਂ ਹਿੰਮਤ ਨਹੀਂ ਹਾਰਾਂਗੇ, ਆਪਾਂ ਲੜਾਂਗੇ, ਡਟ ਕੇ ਮੁਕਾਬਲਾ ਕਰਾਂਗੇ।
ਤੁਸੀਂ ਕੋਈ ਆਪਣਾ ਮੈਨੀਫੈਸਟੋ ਜਾਂ ਤੁਸੀਂ ਆਪਣਾ
ਸਭ ਕੁਝ ਤਿਆਰ ਕੀਤਾ। ਸਾਡਾ ਮੈਨੂਫੈਕਚਰਿੰਗ ਚੋਰੀ ਕਰ ਲੈਣਾ ਜੇ ਆਪਾਂ ਦੱਸਤਾ।
ਨਹੀਂ, ਚੋਰੀ ਕਰ ਲੈਣਾ
4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ, ਮੈਂ ਇੰਡੀਆ ਨੂੰ ਅਮੀਰ ਕਰਨ ਤੇ ਹਿੰਮਤ ਰੱਖਦਾ।
ਤੁਸੀਂ ਕਹੇ ਮੈਂ ਤੁਸੀਂ ਕਹੇ ਮੈਂ ਜੇ 4 ਘੰਟੇ ਵਾਸਤੇ ਬਣਿਆ ਤਾਂ ਮੈਂ ਦੇਸ਼ ਬਦਲ ਦਾਂਗਾ।
ਛੋਟਾ ਜਿਹਾ ਕੰਮ। ਦੇਸ਼ ਅਮੀਰ ਕਰ ਦੂੰਗਾ, ਬਦਲਿਆ ਕਿੱਥੇ ਜਾਣਾ ਜੀ?
ਨਹੀਂ, ਪਰ ਜੇ ਮੈਨੀਫੈਸਟੋ ਲੋਕਾਂ ਨੂੰ ਪਤਾ ਹੀ ਨਹੀਂ ਤੁਸੀਂ ਕੀ ਕਰਨਾ ਤੇ ਲੋਕ ਤੁਹਾਨੂੰ ਵੋਟ ਕਿਉਂ ਦਊਗੇ?
ਇਹਨਾਂ ਲੀਡਰਾਂ ਨੇ ਕਹਿਣਾ ਕਾਮਯਾਬ ਨਹੀਂ ਹੈਗਾ।
ਨਹੀਂ, ਪਰ ਲੀਡਰਾਂ ਨਾਲ ਨਹੀਂ, ਜਨਤਾ ਨੂੰ ਦੱਸਣਾ ਤੁਹਾਡਾ ਕੰਮ ਹੈਗਾ ਨਾ।
ਜੇ ਜਿਹੜੀ ਆਵਾਜ਼ ਆ ਸਾਡੀ ਜਨਤਾ ਤੱਕ ਨਹੀਂ ਪਹੁੰਚ ਰਹੀ, ਜਨਤਾ ਤੱਕ ਹੀ ਪਹੁੰਚ ਰਹੀ, ਲੀਡਰਾਂ ਤੱਕ ਹੀ ਪਹੁੰਚ ਰਹੀ ਹੈ। ਇਹ ਇਕੱਲੇ ਜਨਤਾ ਵਾਸਤੇ ਥੋੜ੍ਹੀ ਪਹੁੰਚ ਰਹੀ ਹੈ।
ਕੋਈ ਨਹੀਂ, ਤੁਹਾਡੀ ਪਾਰਟੀ ਦਾ ਬੰਦਾ ਕੋਈ ਹੋਰ ਤੁਹਾਡੇ ਨਾਲ?
ਸਰਦਾਰ ਸੁੱਚਾ ਸਿੰਘ ਵੀ ਆਏ ਆ, ਸਾਰੇ ਆਏ ਆ।
ਕਿੱਥੇ ਹੈਗੇ ਉਹ ਤੁਹਾਡੇ
ਤਬੀਅਤ ਖਰਾਬ, ਦਵਾਈ ਲੈਣ ਗਏ।
ਜੀ, ਤੁਸੀਂ ਅੱਜ ਕਿਹੜੀ ਡਰੈਸ ਪਾਈ ਤੇ ਕੀ ਬਣਿਆ ਹੋਇਆ?
ਦੇਖੋ, ਮੈਂ ਸ਼ਕਤੀਮਾਨ ਆ ਲਓ। ਪ੍ਰਧਾਨ ਜੀ ਸਾਡੇ ਸਰਦਾਰ ਸੁੱਚਾ ਸਿੰਘ ਜੀ।
ਨੀਟੂ ਸ਼ਟਰਾਂ ਵਾਲਾ।
ਆ ਜਾਓ ਪ੍ਰਧਾਨ ਜੀ।
ਮਹਾਰਾਜ, ਜਿੱਤ ਐਤਕੀ ਪੱਕੀ ਹੈ। ਇੱਕ ਇਮਾਨਦਾਰ ਹੋਣਹਾਰ ਜਿਹੜਾ ਬੰਦਾ ਆ, ਉਹਨੂੰ ਤੁਸੀਂ ਪਛਾਣੋ, ਪਛਾਣ ਲਓ ਜਲੰਧਰ ਨਿਵਾਸੀਓ, ਜਲੰਧਰ ਦਾ ਨਕਸ਼ਾ ਬਦਲਿਆ ਜਾਣਾ ਹੈ ਹੁਣ।
ਪਰ ਕੀ ਕਾਰਨ ਹੈ ਵੀ ਜੇ ਜਿੱਤ ਤੁਹਾਨੂੰ ਪਤਾ ਪੱਕੀ ਹੈ ਤੇ ਸ਼ਕਤੀਮਾਨ ਦੇ ਅਵਤਾਰ ਹੋਏ ਚਾਂਦ ਦੀ ਕੀ ਲੋੜ?
ਇਹ ਸ਼ਕਤੀਮਾਨ ਮਤਲਬ ਇੱਕਦਮ ਹੀ ਤੁਹਾਡੇ ਹਾਜ਼ਰ ਹੋ ਜਾਏਗਾ ਸੇਵਾ ਵਾਸਤੇ। ਇਹ ਤਾਂ ਸ਼ਕਤੀਮਾਨ ਬਣਿਆ ਵਾ। ਇਹਦਾ ਕੋਈ ਹੈਗਾ ਆਪਣਾ ਨਿਯਮ ਹੈਗਾ ਕਿ ਜਿਹੜਾ ਯਾਦ ਕਰੇਗਾ ਉਹਦੇ ਕੋਲ ਪਹੁੰਚ ਜਾਏਗਾ।
ਨਹੀਂ, ਕਿੱਦਾਂ ਘੁੰਮ ਕੇ ਪਹੁੰਚਣਗੇ, ਕਿੱਦਾਂ?
ਵੱਜੇਗਾ, ਕਿੱਧਰੋਂ ਵੱਜੇਗਾ, ਘੁੰਮ ਕੇ ਤੁਹਾਡੇ ਚਰਨਾਂ 'ਚ ਚੱਲ ਬਈ।
ਨਹੀਂ, ਘੁੰਮ ਕੇ ਪਹੁੰਚਣਗੇ ਜਾਂ ਕਿੱਦਾਂ ਪਹੁੰਚਣਗੇ?
ਉਹ ਤਾਂ ਦੱਸੀ ਜਾਂਦੇ, ਘੁੰਮ ਕੇ ਪਹੁੰਚਾਂਗੇ।